ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰਾਂ ਨੂੰ ਸਪੈਸ਼ਲ ਬੇਨਤੀ ਹੈ ਕਿ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਤਾਂ ਜੋ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀ ਵੀਡੀਓ ਪਿੰਡ ਬੱਧਣੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਲੈ ਕੇ ਆਏ ਆ ਜੀ, 6 ਦੇ 6 ਹੀ ਸੂਏ ਸਵਾਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸਨੀ ਆ, ਪਿੰਡ ਬੱਧਣੀ ਖੁਰਦ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
6283154775, 9781302406 ਤੇ ਮੇਰਾ WhatsApp number ਆ। ਆਪਣਾ ਪਿੰਡ ਹੈਗਾ ਵੀਰੇ ਪਿੰਡ ਬੱਧਣੀ ਖੁਰਦ, ਨਛੱਤਰ ਸਿੰਘ ਢਾਲੀ ਵਾਲਾ ਗੇਟ ਵੱਜਦਾ ਵਾ ਬਾਈਪਾਸ ਤੋਂ।
ਠੀਕ ਹੈ ਜੀ, ਬਾਈਪਾਸ ਤੋਂ ਹਾਈਵੇ।
ਕਿੰਨੇ ਭਰਾ ਨੇ ਬਰਨਾਲੇ ਵੱਲੋਂ ਆਉਣਾ ਵਾ, ਉਹ ਆਪਣਾ ਨਹਿਰ ਟੱਪ ਕੇ ਆ ਬਾਈਪਾਸ ਹੀ ਆਵੇ, ਸ਼ਹਿਰ 'ਚ ਨਾ ਵੜੇ।
ਠੀਕ ਹੈ,
ਕਿੰਨੇ ਮੋਗੇ ਵੱਲੋਂ ਆਉਣਾ ਵਾ, ਬੁੱਟਰ ਵਾਲਾ ਬਾਈਪਾਸ ਤੇ ਇੱਕ ਪੁਲ ਆ, ਪੁਲ ਉੱਤਰ ਕੇ ਵੀ ਆ, ਪੁਲ ਤੋਂ ਪਿੱਛੇ ਵੀ ਸੜਕ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਦੋ ਸੜਕਾਂ ਆਪਣੇ ਰੋਡ ਤੋਂ ਨਿਕਲਦੀਆਂ।
ਠੀਕ ਹੈ ਬਾਈ। ਅੱਜ ਦੀ ਵੀਡੀਓ 'ਚ ਕਿੰਨੇ ਨਗ ਹੈ ਜੀ?
6 ਨਗ ਆ ਵੀਰੇ, ਹੈ ਸੂਏ ਆ ਸਾਰੇ।
ਠੀਕ ਹੈ ਜੀ,
ਇੱਕ ਝੋਟੀ ਦਾ ਬੱਚਾ ਗੱਡੀ 'ਚ ਆਇਆ ਸੀ, 5 6 7 ਪਸ਼ੂ ਆਏ ਆ ਇਕੱਠੇ ਕਿਵੇਂ, ਉਹ ਪੈਰ ਧਰਤਾ ਬਈ ਉੱਤੇ ਮੈਂ ਨੇ।
ਠੀਕ ਹੈ ਜੀ। ਉਹ ਬੱਚਾ ਐਕਸਪਾਇਰੀ ਹੋ ਗਿਆ,
ਹਾਂਜੀ, ਉਹ 11 ਤਰੀਕ ਦੀ ਮੈਂ ਕਿਵੇਂ 12 ਦੀ 11 ਦੀ ਸੂਈ ਵੀ ਆ।
ਉਹ ਵੀਡੀਓ ਹੈਗੀ ਹੈ ਜੀ ਉਹਦੀ ਪ੍ਰੋਪਰ?
ਹਾਂਜੀ, ਵੀਡੀਓ ਆਪਣੇ ਕੋਲੇ ਬੱਚੇ ਦੀ ਸਾਰੀ ਹੈਗੀ ਆ, ਆਈ ਮਿਲ ਪਾਂਦੀ ਆ।
ਠੀਕ ਹੈ ਬਾਈ। ਤੇ ਅੱਜ ਠੀਕ ਹੈ ਬਾਈ, ਅੱਜ ਕਿੰਨੇ ਤੋਂ ਰੇਟ ਸਟਾਰਟ ਹੋ ਕੇ ਕਿੰਨੇ ਤੱਕ ਆ ਜੀ?
ਹਾਂਜੀ, ਰੇਟ ਵੀਰੇ ਆਪਣੇ ਕੋਲੇ 2.25 ਲੱਖ ਤੋਂ ਲੈ ਕੇ, ਹਾਂਜੀ, 2 2.25 ਤੱਕ ਆ।
ਠੀਕ ਹੈ ਜੀ, 2.25 ਤੱਕ ਆ।
ਹਾਂਜੀ,
ਤੇ ਦੁੱਧ ਕਪੈਸਿਟੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ ਜੀ?
ਦੁੱਧ ਵੀਰੇ ਹੁਣ ਹੈਗਾ ਇਹਨਾਂ ਥੱਲੇ 12 ਤੋਂ ਲੈ ਕੇ 16 ਤੱਕ ਤਿਆਰ ਆ ਕਿਹੜਾ ਬਾਲਟੀ 'ਚ ਕਿਹੜਾ ਕੰਡੇ ਤੇ ਚੜਾਉਂਦੀਆਂ।
ਠੀਕ ਹੈ ਜੀ, ਤਿਆਰ ਆ ਜੀ। ਠੀਕ ਹੈ ਜੀ। ਤੇ ਕਿੱਥੋਂ ਤੱਕ ਜਾਣਗੀਆਂ ਜੀ?
ਹਾਂਜੀ, ਦੁੱਧ ਆਰਾਮ ਨਾਲ 17 18 18 ਖੁੱਲਾ ਦੇ ਦੇਣਗੀਆਂ।
ਠੀਕ ਹੈ ਬਾਈ।
ਹਾਂਜੀ,
ਕਿੱਧਰੋਂ ਸ਼ੁਰੂ ਕਰਕੇ ਜੀ?
ਬਾ ਮੀਣੀ ਤੋਂ ਹੀ ਕਰ ਲੈਣੇ ਆ।
ਠੀਕ ਹੈ ਜੀ। ਸੂਆ ਵੀਰੇ ਕਿੰਨਾ ਜੀ ਇਹ?
ਸੂਆ ਦੂਜਾ, ਮੂੰਹ ਤੋਂ ਚਾਰ ਦੰਦ ਆ, ਸੂਈ ਨੂੰ ਇਹਨੂੰ ਹੋ ਗਏ ਵੀਰੇ ਸਿੰਗ ਹਿਲਦੇ ਆ ਦੋਨੇ, ਆਹ ਦੇਖ ਲਓ।
ਠੀਕ ਹੈ ਜੀ, ਠੀਕ ਹੈ। ਰੀਜਨਲ ਦੂਜਾ, ਕਹਿਣ ਦੀ ਗੱਲ ਨਹੀਂ, ਸਿੰਘ ਹਿਲਦੇ ਆ ਪ੍ਰੋਪਰ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਇਹਨੂੰ ਦਿਨ ਹੋ ਗਏ ਵੀਰੇ 15 16 ਦਿਨ, ਮਗਰ ਕੱਟਾ।
ਬੱਚਾ ਕੀ ਹੈ ਜੀ? ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਕਿੰਨਾ ਤਿਆਰ ਆ?
ਆਰਾਮ ਨਾਲ 13 ਕਿਲੋ ਠੰਡਾ ਚੋਣ ਦਾ ਦੁੱਧ ਜਿਹੜਾ ਬਾਲਟੀ 'ਚ ਪੂਰਾ ਪੈਂਦਾ ਵਾ ਹੁਣ, ਹੈ ਤਾਂ 14 13 ਤਿਆਰ ਆ।
13 ਕਿਲੋ ਜੋਕ ਕੇ ਲੈ ਜੇ। ਠੀਕ ਹੈ ਜੀ। ਬਾਕੀ ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਬਾਕੀ ਸੋਹਣੇ ਆ, ਗੈਪ ਤੇ ਲੱਗੇ ਆ, ਚਵਾਈ ਦੀ ਇੱਕ ਨੰਬਰ ਹੈ ਜੀ, ਬੇਫਿਕਰ ਹੋ ਜਾਓ।
ਚੁਆਈ ਚੁਈ ਇੱਕ ਨੰਬਰ ਲੱਗੀ ਆ, ਮੂੰਹ ਤੋਂ ਚਾਰ ਦੰਦ ਆ।
ਮੂੰਹ ਤੋਂ ਚਾਰ ਦੰਦ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ ਜੀ।
ਹਾਂਜੀ, ਸੂਆ ਦੂਜਾ
ਲੈ ਚੱਲੀ ਵੀਰ, ਬੰਨ ਲਈ।
ਬੰਦ ਦੇ ਪੁੱਤ।
ਬਾਕੀ ਥਣਾਂ ਦੀ ਪ੍ਰੋਪਰ ਓਕੇ ਹੋਊਗੀ ਜੀ।
ਮੈਂ ਕਹਿੰਦਾ ਯਾਰ ਕਿ ਇੱਕ ਧਾਰ ਮਾਰਨ ਦੀ ਵੀ ਨਹੀਂ ਕਿ ਆਪਣੇ ਕਿਸੇ ਪਸ਼ੂ ਦੀ ਵੀ ਲੋੜ ਪਊਗੀ।
ਠੀਕ ਹੈ ਜੀ, ਪੋਲੀ।
ਉਹ ਆਪਾਂ ਵੀਡੀਓ 'ਚ ਧਾਰਾਂ ਮਰਾਈ ਦੇਣੀਆਂ ਵਾ, ਸੀਲ ਠੰਡੀ ਦੇਖ ਲਾ ਲੈ।
ਠੀਕ ਹੈ ਜੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ। ਸੀਲ ਸਰੱਗ ਕਰਮ ਵਾਲੀ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਛੱਡੀ ਬੱਚਾ ਮਾੜਾ ਜਿਹਾ ਲਿਆਈ ਬਾਲਟੀ। ਪਿੰਡਾ ਪੂਰਾ ਵਧੀਆ ਕੱਟੀ ਦਾ।
ਠੀਕ ਹੈ ਜੀ। ਡਿਮਾਂਡ ਆ ਪਹਿਲਾਂ ਹੀ ਦੱਸ ਦਿੰਨੇ ਆ ਜੀ, 1.25 ਲੱਖ ਤੋਂ ਲੈ ਕੇ ਤੇ 2.25 ਲੱਖ ਤੱਕ ਆ ਜੀ।
ਤੇ ਇਦੂ ਘੱਟ ਵਾਲਾ ਵੀਰ ਕੋਈ ਫੋਨ ਨਾ ਕਰੇ, ਯਾਨੀ ਔਸਤਨ ਰੇਂਜ ਇਹ ਆ, ਕੱਲੀ ਕੱਲੀ ਦਾ ਡਿਮਾਂਡ ਬਾਈ ਤੋਂ ਫੋਨ ਤੇ ਪੁੱਛ ਸਕਦਾ ਜੀ।
ਰੇਟ ਹੈਗਾ ਕਿਵੇਂ ਸਵਾ ਦਾ ਇੱਕ ਝੋਟੀ ਦਾ ਵਿੱਚ, ਬਾਕੀ ਸਾਰਾ ਮਾਲ 1.5 ਤੋਂ ਬਾਹਰ ਆ, ਪੰਜ ਮਈਆਂ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ
1.5 ਤੋਂ ਲੈ ਜਾਣੀ ਸਵਾ ਤੋਂ ਸਟਾਰਟ ਹੋ ਕੇ ਤੇ 2.25 ਲੱਖ ਤੱਕ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਥਣ ਚੈੱਕ ਕਰ ਸਕਦੇ ਹੋ,
ਤਿਆਰ ਆ ਪੂਰਾ ਦੁੱਧ 13 13.5 ਕਿਲੋ, ਜੋਕ ਕੇ ਲੈ ਜੇ ਯਾਰ ਵੀਰੇ।
ਜੋਕ ਕੇ ਲੈ ਜੇ ਕੋਈ। ਠੀਕ ਆ ਬਾਈ। ਸੂਆ ਦੂਜਾ, ਬੱਚਾ ਮਗਰ ਕੱਟਾ।
ਸੂਆ ਦੂਜਾ ਵਾ, ਮਗਰ ਕੱਟਾ ਵਾ, ਦਿਨ ਇਹਨੂੰ 17 18 ਹੋ ਗਏ ਖੁੱਲੇ।
ਠੀਕ ਆ ਜੀ।
ਹਾਂਜੀ।
ਬਾਕੀ ਪਸਮਾ ਕੇ ਥਣ ਵੀ ਕਰਮ ਵਾਲੀ ਬਹੁਤ ਸੋਹਣਾ ਕੱਢਿਆ ਜੀ, ਦੇਖ ਸਕਦੇ ਹੋ। ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚਾਰ ਹੀ ਥਣ।
ਮੈਂ ਕਹਿੰਦਾ ਥਾਣ ਕੱਲਾ ਕੱਲਾ ਦੂਰ ਦੂਰ ਪਿਆ ਯਾਰ, ਦੋ ਦੋ ਗੁੱਠਾਂ ਤੋਂ ਦੂਰ ਆ ਥਾਣ।
ਸਹੀ ਗੱਲ ਆ ਜੀ, ਆਏ ਨਹੀਂ ਬਈ ਕੋਈ ਜੁੜਦਾ ਭਿੜਦਾ।
ਮੈਂ ਕਹਿੰਦਾ ਯਾਰ ਕੋਈ ਨਹੀਂਗਾ, ਦੁੱਧ ਆਰਾਮ ਨਾਲ 15 ਕਿਲੋ ਦੇ ਦੂਗੀ ਖੁੱਲਾ, ਪੂਰੀ ਪੋਲੀ ਯਾਰ, ਭੂਕ ਵਰਗੀ ਧਾਰ ਆ।
ਠੀਕ ਆ ਜੀ। ਚਵਾਈ ਦੀ ਪੋਲੀ ਜਮਾ। ਠੀਕ ਆ ਬਾਈ,
ਕੋਈ ਆਏ ਨਾ ਆਪਣੀ ਚੁਆਈ ਚ ਮੈਂ ਦੇ ਕਿਸੇ ਦੇ ਵੀ, ਆਪਾਂ ਉਹੀ ਨਹੀਂ ਮੈਂ ਲੈਂਦੇ ਬਾਈ, ਜਿਹੜੀ ਆਪਣਾ ਤਾਂ ਤੈਨੂੰ ਪਤਾ ਆਨਲਾਈਨ ਮਾਲ ਵੱਧ ਵਿਕਦਾ ਵਾ।
ਸਹੀ ਗੱਲ ਆ ਜੀ। ਫਿਰ ਲਾਂਭੇ ਵਾਲਾ ਕੰਮ ਹੋ ਜਾਂਦਾ। ਬਾਕੀ ਚਵਾਈ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਮੋਟੀ ਆ ਜੀ, ਗੰਨੇ ਵਰਗੀ। ਮੂਹਰਲੇ ਥਣਾਂ 'ਚ ਮਾਰਦੀ ਵੀਰੇ। ਓਕੇ ਵੀਰੇ, ਡਨ ਆ ਜੀ। 13 ਕਿਲੋ ਭਾਂਡੇ 'ਚ ਪਾ ਕੇ ਜੋਕ ਕੇ ਲੈ ਜਾਓ।
ਮੈਂ ਕਹਿੰਦਾ ਪੂਰਾ ਤਿਆਰ ਆ ਯਾਰ ਹੁਣ, ਮਗਰ ਕੱਟਾ ਵਾ, ਮੇਲ ਕਾਫ ਕੁਆਲਿਟੀ ਆ।
ਬੱਚਾ ਮਗਰ ਆ ਜਾਂਦਾ ਜੀ ਇਹਦੇ ਕੱਟਾ। ਸੂਆ ਦੂਜਾ, ਮੂੰਹ ਤੋਂ ਚਾਰ ਦੰਦ ਜੀ, ਮੂੰਹ ਤੋਂ ਚਾਰ ਦੰਦ।
ਮੂੰਹ ਤੋਂ ਚਾਰ ਦੰਦ ਆ, ਸੈੱਗ ਤੇ ਕੱਢਦੀ ਆ ਇਹ, ਸੂਆ ਦੂਜਾ ਹੀ ਆ।
ਠੀਕ ਆ ਬਾਈ। ਅੱਗੇ।
ਆਜ ਮੈਂ ਤਾਂ ਬਾਈ ਬੱਚਾ ਆਪਣਾ ਮਰ ਗਿਆ ਵੈਂਦਾ, ਗੱਡੀ 'ਚ ਮਰਿਆ ਬੱਚਾ, ਆਪਣੇ ਕੋਲੇ ਵੀਡੀਓ ਵੀ ਆ ਸਾਰੀ।
ਠੀਕ ਆ ਜੀ, ਠੀਕ ਆ ਜੀ।
ਇੱਕ ਦਿਨ ਤੇ ਕੋਈ ਸੂਈ ਵੀ ਸੀ।
ਹੁਣ ਮੂਹਰੀ ਤੇ ਮਿਲਦੀ ਹੈ ਜੀ।
ਮੈਂ ਕਹਿੰਦਾ ਐਂ ਭੱਜੀ ਫਿਰਦੀ ਮਗਰ, ਕਿੱਥੇ ਮਰਜੀ ਖੜਾ ਕੇ ਚੋਲਾ,
ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਮੂਹਰੀ ਤੇ ਮਿਲਦੀ ਹੈ ਜੀ।
ਕੋਈ ਐਂ ਨਹੀਂ ਕੋਈ ਵੀ, ਕਿੱਥੇ ਮਰਜੀ ਲਈ ਫਿਰ ਇਹਨੂੰ।
ਠੀਕ ਹੈ ਜੀ। ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕੁੰਡਾ ਸਿੰਗ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ,
11 ਕਿਲੋ ਬੋਲਾ ਹੁਣ ਤਿਆਰ ਆ, ਚੋਕ ਕੇ ਲੈ ਜੇ ਯਾਰ।
ਜੋਕ ਕੇ ਦੇ ਦਾਂਗੇ ਜੀ। ਠੀਕ ਹੈ ਜੀ।
ਹਾਂਜੀ।
11 ਕਿਲੋ ਬੌਲਾ ਬਾਈ ਦੱਸਦਾ, ਨੈਟ ਤਿਆਰ ਆ ਜੀ। ਆਪਦੀ 2 ਟਾਈਮ, 4 ਟਾਈਮ, ਕੋਈ ਵੀ 6 ਟਾਈਮ ਮਿਲਕਿੰਗ ਕਰ ਸਕਦਾ ਜੀ।
ਮੈਂ ਕਹਿੰਦਾ ਕਿਵੇਂ ਮਰਜੀ ਧਾਰਾਂ ਮਾਰ ਲਾ।
ਬਾਕੀ
ਆ ਫੜੀ ਮੂਰਾ ਮਾੜਾ ਜਿਹਾ,
ਲਓ ਜੀ,
ਆ ਬਾਲਟੀ ਫੜਾਈ ਤੇ ਦੀਪੇ।
ਬਾਲਟੀ ਫੜਾਇਓ ਜੀ, ਨਾਲੇ ਪਾਣੀ ਫੜਾ ਦਿਓ।
ਮੈਂ ਕਹਿੰਦਾ ਯਾਰ ਉਧਰਲੇ ਮਈਆਂ ਨੂੰ ਤਾਂ ਬੱਟਾ ਹੀ ਨਹੀਂ ਕੋਈ, ਆਈਂ ਵੇਚਣੀਆਂ ਆਪਾਂ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਆਪਣੇ ਤਾਂ ਗਾਂ ਦਾ ਵੀ ਬੱਚਾ ਮਰ ਜੇ, ਆਪਾਂ ਗਾਂ ਦਾ ਵੀ ਨਹੀਂ ਲਾਉਂਦੇ ਵੀਰੇ।
ਠੀਕ ਹੈ ਜੀ। ਜਿਹੜੀ ਚੀਜ਼ ਓਰੀਜਨਲ ਆ, ਓਰੀਜਨਲ ਆ।
ਮੈਂ ਕਿਹੜੀ ਨਾਲ ਆ ਉਵੇਂ ਹੀ ਜਾਊਗੀ। ਆਪਣਾ ਤਾਂ ਉਹਦੇ ਕਹਿਣਾ ਡੈਰੀਆਂ ਡੂਰੀਆਂ 'ਚ ਵੀ ਮਾਲ ਫੁੱਲ ਜਾਂਦਾ, ਆਪਣੇ ਤਾਂ 20 ਮਈਆਂ ਦੇ ਬੱਚੇ ਮਰੇ ਸੀਗੇ, 20 ਮਈਆਂ ਤੇ ਐਂ ਵੇਚੀਆਂ ਆਪਾਂ।
ਠੀਕ ਹੈ ਜੀ। ਉਹ ਡੈਰੀ ਵਾਲਿਆਂ ਦੇ ਕੰਮ ਦੇ ਰਹੇ ਜਾਂਦੇ।
ਮੰਡੀ 'ਚ ਵੀ ਆਪਣਾ ਅਸੂਲ ਆ, ਰਿਕਾਰਡ ਆਪਣਾ ਹੀ ਨਹੀਂਗਾ ਕੋਈ ਗੱਲ ਹੋਊਗੀ ਬੱਚਾ ਮਰ ਗਿਆ ਯਾਰ ਆਪਾਂ ਉਹ ਕੰਮ ਕਰ ਲਓ ਨਾ।
ਠੀਕ ਹੈ ਜੀ। ਲਓ ਜੀ।
ਚਵਾਈ 11 ਤਰੀਕ ਦੀ ਆ ਸੂਈ ਆ ਰਾਤ ਦੀ
ਠੀਕ ਹੈ ਜੀ। ਕਿੰਨਾ ਤਿਆਰ ਆ ਇਹਦੇ ਥੱਲੇ ਜੀ?
ਵੀਰੇ, 10 ਤੇ 11 ਦੇ ਵਿਚਾਲੇ ਬੋਲਾ, ਆਰਾਮ ਨਾਲ 13 14 ਕਿਲੋ ਖੁੱਲਾ ਦੁੱਧ ਦਊ।
ਠੀਕ ਹੈ ਜੀ। ਬਾਕੀ ਠੰਡੀ ਸੀਲ ਪੂਰੀ ਹੈ ਜੀ, ਚਵਾਈ ਦੀ ਇੱਕ ਨੰਬਰ ਆ ਜੀ।
ਮੈਂ ਕਹਿੰਦਾ ਪੂਰੀ ਸੀਲ ਠੰਡੀ ਆ ਯਾਰ, ਕੋਈ ਲੱਤ ਵੀ ਚੱਕ ਗਈ ਆਪਾਂ ਜ਼ਿੰਮੇਵਾਰ ਬੈਠੇ ਆ।
ਠੀਕ ਹੈ ਬਾਈ। ਅੱਗੇ 3 ਨੰਬਰ ਕਿਹੜੀ ਵੀਰੇ?
ਆਹ ਵੀਰੇ
ਲਓ ਜੀ, 3 ਨੰਬਰ। ਪਹਿਲਾਂ ਤਾਂ ਹਾਈਟ ਚੈੱਕ ਕਰੋ, ਵਜਨ ਚੈੱਕ ਕਰੋ।
ਪੂਰਾ ਪੈਠ ਪੁੜਾ, ਜਾਤ ਦੇ ਕਿੰਨੀ ਆ।
ਸੂਆ ਕਿੰਨਵਾਂ ਜੀ? ਲਓ ਜੀ, ਚੈੱਕ ਕਰ ਸਕਦੇ ਹੋ।
ਨਾੜਾਂ ਦੇ ਮਾਰ ਕੈਮਰਾ, ਗੈਪ ਕਿੰਨਾ ਵਧੀਆ, ਥਣ ਦੇਖ ਪੂਰਾ ਵਧੀਆ ਲੱਗਿਆ ਅਸਲ।
ਵਜਨ ਵਜੂਦ ਪੂਰਾ ਚੰਗਾ, ਥਣ ਪੂਰਾ ਟੌਪ ਦਾ ਥਣ ਆ ਜੀ ਇਹਨੂੰ ਕਹਿੰਦੇ ਆ।
ਆਹ ਅਸਲ ਦੁੱਧ ਵਾਲੇ ਥਣ ਜੋਸ਼ ਵਾਲੇ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਇਹਨੂੰ ਹੋ ਗਏ ਮਗਰ ਕੱਟੀ ਆ, ਸੂਈ ਨੂੰ ਇਹਨੂੰ ਤੇ ਹੋ ਹੀ ਗਏ ਬਾਈ 12-13 ਦਿਨ।
ਠੀਕ ਹੈ ਜੀ, ਠੀਕ ਹੈ ਜੀ। ਸੂਆ ਕਿੰਨਵਾਂ ਵੀਰੇ?
ਹਾਂਜੀ, ਸੂਆ ਵੀਰੇ ਉਹਨਾਂ ਮਾਲਕਾਂ ਨੇ ਤਾਂ ਦੂਜਾ ਕਿਹਾ ਵਾ, ਤੀਜੇ ਮੰਨ ਕੇ ਲਵੇ ਅਗਲਾ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਥੱਲੇ ਭਾਂਡੇ ਵਾਲਾ ਕਿੰਨਾ ਤਿਆਰ ਆ ਜੀ?
ਹਾਂਜੀ, 14 ਦੇ 15 ਦੇ ਵਿਚਾਲੇ ਤਿਆਰ ਆ, ਕਿਹੜਾ ਕੰਡੇ ਵਾਲਾ ਜੋ ਕੇ ਲੈ ਕੇ ਜਾਵੇ ਯਾਰ ਬਾਈ, ਕਿਹੜਾ ਮਰਜੀ ਪਸ਼ੂ ਏ, ਬਿਨਾਂ ਸੌਦੇ ਤੋਂ ਅਗਲਾ ਪਹਿਲਾਂ ਮਈਆਂ ਚੋਵੇ, ਫੇਰ ਸਵਾਦ ਆਊਗਾ।
ਜੋਕ ਕੇ ਦੇ ਦਾਂਗੇ ਜੀ। ਠੀਕ ਹੈ ਜੀ।
ਹਾਂਜੀ, 7 ਕਿਲੋ 7.25 ਕਿਲੋ ਡੰਗ ਦਾ ਬਾਲਟੀ 'ਚ ਪਾ ਦਿੰਦੀ ਆ।
ਲਓ ਜੀ, ਇਹਦੀਆਂ ਵੀ ਤੁਹਾਨੂੰ ਧਾਰਾਂ ਮਾਰ ਕੇ। ਠੀਕ ਹੈ ਜੀ, ਬੱਚਾ ਛੱਡ ਦਿਓ ਜੀ।
ਬੱਚਾ ਛੱਡੀ ਪੁੱਤ ਇਹਦਾ ਵੀ, ਮਗਰ ਕੱਟੀ ਜਾਂਦੇ
ਬਾਕੀ ਵਜਨ ਵਜੂਦ ਕੱਦ ਚੈੱਕ ਕਰ ਸਕਦੇ ਹੋ, ਵੱਡਾ ਹੀ ਕੱਦ ਆ ਜੀ, ਫੁੱਲ ਵਜਨ ਵਜੂਦ ਆ ਜੀ।
ਉਧਰਲੇ ਪਾਸੇ।
ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ।
ਦੁੱਧ ਆਰਾਮ ਨਾਲ 17-18 ਕਿਲੋ ਖੁੱਲਾ ਦਊਗੀ ਬਾਈ।
ਠੀਕ ਹੈ ਜੀ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਪੂਰੇ ਸੋਹਣੇ ਗੈਪ ਤੇ ਲੱਗੇ ਆ, ਜਿੰਨਾ ਦੁੱਧ ਬਾਈ ਨੇ ਦੱਸਿਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ 4 ਟਾਈਮ ਚਵਾਈ ਕਰ ਸਕਦੇ ਆ।
3 ਟਾਈਮ 4 ਟਾਈਮ ਆਪਦੀ ਚੋ ਕੇ ਲੈ ਕੇ ਜਾਵੇ ਵੀਰੇ,
ਥਣਾਂ ਦੀ ਤੁਹਾਨੂੰ ਦਿਖਾ ਹੀ ਦਿੰਨੇ ਆ ਵੀਡੀਓ 'ਚ, ਧਾਰਾਂ ਤਾਂ ਮਰਾ ਦਿੰਨੇ ਹੁੰਨੇ ਕਿਉਂਕਿ ਕਈ ਵਾਰ ਕਿਸੇ ਸੱਜਣ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਤੇ ਫਿਰ ਸੌਖਾ ਰਹਿੰਦਾ ਆਉਣ ਵਾਸਤੇ ਜੀ।
ਆਰਾਮ ਨਾਲ 8 8.5 ਕਿਲੋ ਡੰਗ ਦਾ ਕੱਢਿਆ ਕਰੂਗੀ ਖੁੱਲਾ।
ਠੀਕ ਹੈ ਜੀ। ਬੱਚਾ ਇਹਦੇ ਮਗਰ ਕੱਟੀ ਆ,
ਮਗਰ ਕੱਟੀ ਜਾਂਦੇ, ਕੱਟੀ ਆ ਐਰਕੀ ਕੱਟ ਗਈ ਆ, ਇੱਕ ਹੀ ਆ।
ਇੱਕ ਨਗ 'ਚ ਹੀ ਆ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇੱਕ ਨਗ ਨਾਲ ਨਾਲ ਕੱਟੀ ਆ, ਬਾਕੀ ਸਾਰਿਆਂ ਨਾਲ ਕੱਟੇ ਹੀ ਆ। ਲਓ ਜੀ, ਮਾਰ ਦੇ ਧਾਰ।
ਆ ਫੜਾਈ ਪਾਣੀ।
ਥਣ ਪੂਰਾ ਟੌਪ ਦਾ, 4-4 ਉਂਗਲਾਂ ਦਾ ਥਣ।
ਇੱਧਰ ਦੀ ਆ ਕੇ ਮਾਰ ਕੈਮਰਾ,
ਲਓ ਜੀ, ਇੱਧਰ ਦੀ ਆ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ।
ਇੱਥੇ ਮਾਰ ਕੈਮਰਾ ਅਸਲ ਤਾਂ ਦੇਖ ਚਵਾਈ ਲੱਗੀ,
ਓਕੇ ਵੀਰੇ,
ਨਾੜਾਂ ਨੂੜਾਂ ਅਸਲ ਆ ਯਾਰ,
ਓਕੇ ਜੀ। 17-18 ਕਿਲੋ ਦੁੱਧ ਦੀ ਉਮੀਦ ਆ ਜੀ।
ਆਰਾਮ ਨਾਲ ਦਊਗੀ ਯਾਰ ਵੀਰੇ।
ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਆ ਫੜੀ
ਅੱਗੇ ਆ ਗਈ ਆ ਜੀ,
ਚਾਰੂ ਇੰਨੀਆਂ ਕਿਹੜਾ ਕੋ ਮਰਜੀ, ਇੱਥੇ ਮਾਰੀ ਕੈਮਰਾ ਮੜਾ ਜਾ, ਦੇਖ ਲੈ।
ਚੈੱਕ ਕਰੋ ਜੀ, ਹਵਾਨਾ ਚੈੱਕ ਕਰੋ, ਫਿਟਨੈਸ
6 ਵਜੇ ਦੀ 5:30 ਵਜੇ ਦੀ ਚੁਆਈ ਆ, ਕੋਈ ਇਹਨਾਂ ਨੂੰ ਆਪਣਾ ਬਾਜ਼ਾਰ ਨਹੀਂ, ਟਾਈਮ ਤੋਂ ਟਾਈਮ ਅੱਜ ਜਮਾਂ ਹੀ।
ਟਾਈਮ ਟੂ ਟਾਈਮ। ਠੀਕ ਹੈ ਜੀ।
ਹਾਂਜੀ,
ਅੱਗੇ 4 ਨੰਬਰ ਵੀਰੇ,
ਇਹਦੇ ਥੱਲੇ ਹੈਗਾ ਵੀਰੇ 16 ਕਿਲੋ ਕੰਡੇ ਵਾਲਾ ਦੁੱਧ ਤਿਆਰ, ਜੋ ਕੇ ਲੈ ਜੇ।
ਅੱਜ ਜੋਕ ਕੇ ਦੇ ਦਾਂਗੇ। ਸੂਆ ਕਿੰਨਵਾਂ ਜੀ?
ਸੂਆ ਦੂਜਾ, ਮਗਰ ਕੱਟਾ ਵਾ, ਸੂਈ ਨੂੰ ਇਹਨੂੰ 13-14 ਦਿਨ ਹੋ ਗਏ।
ਲਓ ਜੀ, 13 ਤੋਂ 14 ਕਿਲੋ ਭਾਂਡੇ ਕੰਡਾ ਬਾਲਟੀ ਆਪਦਾ ਨਾਲ ਲੈ ਕੇ ਆਵੇ।
ਮੈਂ ਕਹਿੰਦਾ 15 ਤੋਂ ਬਾਹਰ ਆ ਯਾਰ, 15 ਮੰਨ ਕੇ ਲੈ ਕੇ ਜਾਵੇ।
ਠੀਕ ਹੈ ਜੀ, 15।
3 ਟਾਈਮ ਕੰਡੇ ਦੇ ਦੁੱਧ ਚੜਾ ਦਿਆਂਗੇ ਕਿੰਨਾ ਆਪਾਂ ਕਿਹਾ ਵਾ।
ਠੀਕ ਹੈ ਜੀ। ਚਵਾਈ ਦੀ ਜਮਾਂ ਡਨ ਜੀ।
ਚਵਾਈ ਦੀ ਇੱਕ ਮੱਛੀ ਮੋਟਰ ਵਰਗਾ ਚੋਣ ਆ ਯਾਰ।
ਠੀਕ ਹੈ ਜੀ। ਲਓ ਜੀ, ਹਵਾਨਾ ਚੈੱਕ ਕਰੋ, HF ਗਾਈਆਂ ਵਰਗਾ ਤਿਆਰ ਕਰੀ ਫਿਰਦੀ ਆ।
ਪਿੰਡਾ ਦੇਖ ਕਿੰਨਾ ਬਰੀਕ ਆ, ਪਤਲਾ ਪਿੰਡੇ ਦੀ ਆ, ਮਾੜਾ ਰਸਤੇ ਕਲਿਆਰੇ ਤੋਂ ਫੜੋ।
ਪਤਲਾ ਪਿੰਡਾ ਜੀ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਮੋੜ ਲਿਆਓ ਜੀ ਇੱਧਰ ਨੂੰ ਬਚਾ ਕੇ ਜੀ।
ਰੰਗ ਪਾਲਛ, ਪਿੱਠ ਪੁੜਾ, ਕੱਦ ਕਾਠ ਦੇਖ ਜਮਾਂ।
ਜੈਡ ਬਲੈਕ ਹੀ ਆ ਸਾਰੀ, ਹੈ ਨਾ ਬਾਈ?
ਚੈੱਕ ਕਰ ਸਕਦੇ ਹੋ, ਜੈਡ ਬਲੈਕ ਆ, ਪੂਰਾ ਮੋਟਾ ਥਣ ਲੱਗਿਆ ਵਾ ਜੀ ਨੇੜੇ ਤੋਂ।
5:30 6 ਵਜੇ ਦੀ ਚੁਆਈ ਆ ਆਪਣੇ ਸਾਰੇ ਮਾਲ ਦੀ।
ਠੀਕ ਹੈ ਜੀ, ਠੀਕ ਹੈ ਜੀ,
ਆਪਦੀ ਟਾਈਮ ਤੋਂ ਟਾਈਮ ਖਾਲੀ ਮੈਂ ਕਰ ਲੇ, ਜਿਹੜਾ ਮਰਜੀ ਆਪਦੀ ਸ਼ਾਮ ਨੂੰ ਖਾਲੀ ਕਰਕੇ ਸਵੇਰ ਤੋਂ ਸ਼ਾਮ ਨੂੰ ਚੋਲੇ।
ਠੀਕ ਹੈ ਜੀ। ਬਾਕੀ ਇਹਦੀਆਂ ਵੀ
ਨਾ ਵੀ ਕੋਈ ਭਰਾ ਨੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਫੇਰ ਵੀ ਫੁੱਲ ਗਾਰੰਟੀ ਆਪਣੀ ਘਰ ਤੱਕ।
ਠੀਕ ਹੈ ਜੀ, ਆਪਦੀ ਉੱਤਰ ਦੀ ਪਾਸ ਕਰ ਲਵੇ।
ਮੈਂ ਕਹਿੰਦਾ ਯਾਰ ਕਰਕੇ ਫੇਰ ਬੰਦਾ ਭਰਾ ਤੋਰੇ ਗੱਡੀ। ਉਧਰਲੇ ਪਾਸੇ ਵੀ ਪੁੱਤ ਬੱਚੇ ਆਣਾ ਮੈਂ ਨਾ ਹਿੱਲ ਜੀ।
ਠੀਕ ਹੈ ਜੀ। ਲੋ ਜੀ, ਚਵਾਈ ਤੁਹਾਨੂੰ ਇਹਦੀ ਵੀ ਕਰਕੇ ਦਿਖਾ ਦਿੰਨੇ। ਇੱਕ ਹੋਰ ਸਿਫਤ ਆ ਜੀ, ਥਣ ਚੈੱਕ ਕਰੋ ਸਾਰੇ ਪਸ਼ੂਆਂ ਦਾ, ਪੂਰਾ ਟੌਪ ਦਾ ਥਣ ਹੋਊਗਾ, ਕੋਈ ਐ ਨਹੀਂ।
ਥਾਣ ਯਾਰ ਸਾਰੇ ਪਸ਼ੂਆਂ ਦੇ ਦੋ ਦੋ ਗਿੱਠਾਂ ਤੇ ਦੂਰ ਆ।
ਸਹੀ ਹੈ, ਕੋਈ ਜੁੜਦਾ ਨਹੀਂ, ਭਿੜਦਾ ਨਹੀਂ, ਇਹ ਨਹੀਂ ਛੋਟਾ ਨਹੀਂ, ਟੇਢਾ ਨਹੀਂ ਜਾਂਦਾ।
ਦੁੱਧ ਤਾਂ ਪੂਰੀ ਵਧੀਆ ਸੇਵਾ ਕਰ ਲੂ ਵੀਰੇ, 18 ਕਿਲੋ ਤੋਂ ਬਾਹਰ ਚੋਲੂਗਾ।
ਸਹੀ ਗੱਲ ਹੈ ਜੀ। ਅੱਜ ਦਾ ਦੁੱਧ 16 ਕਿਲੋ ਭਾਂਡੇ 'ਚ ਪਾਉਂਦੀ ਆ, ਭਾਂਡੇ 'ਚ ਪਾਉਂਦੀ ਆ।
ਮੈਂ ਕਹਿੰਦਾ 16 ਦੇ 15 ਦੇ ਵਿਚਾਲੇ ਤਿਆਰ ਆ, ਜਿਹੜਾ ਕਹਿਣ ਵਾਲਾ ਨਹੀਂਗਾ, ਜਿਹੜਾ ਕੰਡੇ ਤੇ ਚੜਾਉਂਦੀਆਂ ਉਹ ਆ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ।
ਚਾਰੂ ਇੰਨੀਆਂ ਕਿਹੜਾ ਕੋਈ ਮਰਜੀ ਸੱਟ ਦੇ ਕਹਿ ਦਿੰਦੀਆਂ ਹਟ ਜਾ ਪਿੱਛੇ ਪਾਉਣ ਵਾਲਾ ਬਣ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਚਵਾਈ ਦੀ ਜਮਾ ਇੱਕ ਨੰਬਰ,
ਦੇਖ ਚਵਾਈ ਲੱਗੀ। ਚਵਾਈ ਦਾ ਕਹਿੰਦੇ ਨਹੀਂ ਵੀ ਧਾਰ ਮਾਰੀ ਆ ਨਾ, ਉਹ ਵੀ ਆਪਣੇ ਪਸ਼ੂ ਦੀ ਧਾਰ ਮਾਰ ਲੂ ਆਗੇ।
ਪੂਰੀ ਪੋਲੀ ਆ ਬਈ ਚਵਾਈ।
ਪੂਰੀ ਪੋਲੀ ਯਾਰ,
ਲਓ ਜੀ, ਭੂਰ ਨਹੀਂ, ਛਿੱਟਾ ਨਹੀਂ, ਪੂਰੀ ਪੋਲੀ ਚਵਾਈ ਹੈ। ਚੈੱਕ ਕਰ ਸਕਦੇ ਹੋ, 16 ਕਿਲੋ ਭਾਂਡੇ 'ਚ ਪਾ ਕੇ ਲੈ ਜਾਓ ਜੀ ਅੱਜ। ਬਾਕੀ ਹਵਾਨਾ ਦੇਖ ਸਕਦੇ ਹੋ ਤੁਸੀਂ, ਬਟਨਾਂ ਵਾਲਾ ਹਵਾਨਾ।
ਦੇਖ ਪਿਓਰ ਬਟਨ ਵਾਲਾ ਲੇਵਾ।
ਅੱਗੇ ਵੀਰੇ ਆ ਗਈ 5 ਨੰਬਰ ਜੀ, ਇਹਦਾ ਸੂਆ ਵੀਰੇ ਕਿੰਨਾ ਜੀ?
ਇਹ ਵੀ ਤੋਰੀ। ਕਹਿੰਦਾ ਸੂਆ ਵੀਰੇ ਤੀਜਾ ਸਹੀ।
ਠੀਕ ਹੈ, ਕਦੋਂ ਸੂਈ ਹੈ ਜੀ ਇਹ?
ਸੂਈ ਨੇ ਇਹਨੂੰ ਹੋਈ ਗਏ ਵੀਰੇ 8-9 ਦਿਨ ਤਾਂ ਆਰਾਮ ਨਾਲ ਹੋ ਗਏ ਆ।
ਬੱਚਾ ਕੱਟਾ ਜੀ।
ਹਾਂਜੀ ਹਾਂਜੀ, ਮਗਰ ਕੱਟਾ ਵਾ।
ਠੀਕ ਹੈ ਜੀ, 8 ਤੋਂ 9 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਆ ਜਾਂਦਾ ਕੱਟਾ ਜੀ।
ਦੁੱਧ ਇਹਦੇ ਥੱਲੇ ਵੀ 15 ਕਿਲੋ ਤਿਆਰ ਆ ਹੁਣ,
ਇਹਦੇ ਥੱਲੇ 15 ਕਿਲੋ ਜੋਕ ਕੇ ਲੈ ਜੇ ਕੋਈ।
ਜੋਕ ਕੇ ਲੈ ਜੇ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਬਾਕੀ ਸੋਹਣੇ ਆ, ਵੱਡਾ ਹਵਾਨਾ, ਸੂਆ ਇਹਦਾ ਤੀਜਾ।
ਗਾਈਆਂ ਵਾਲਾ ਲੇਵਾ ਵਾ,
ਸਹੀ ਗੱਲ ਹੈ ਜੀ। ਹਵਾਨਾ ਚੈੱਕ ਕਰੋ ਜੀ, ਪੂਰਾ ਸੋਹਣਾ ਸੈਕਸ ਸੈਡਰ ਆ ਜੀ, ਚੈੱਕ ਕਰ ਸਕਦੇ ਹੋ।
ਨਾੜਾਂ ਨੂੜਾਂ ਦੇ ਪਿੰਡੇ ਤੇ
ਬਾਕੀ ਚਵਾਈ ਦਾ ਟਾਈਮ ਹੀ ਆ, ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ ਜੀ, ਟਾਈਮ ਟੂ ਟਾਈਮ ਹੀ ਆ ਜੀ।
ਬੱਚਾ। ਬਸ ਟਾਈਮ ਤੋਂ ਟਾਈਮ ਹੀ ਆ, ਟਾਈਮ ਤੋਂ ਟਾਈਮ ਹੀ ਆ ਵੀਡੀਓ।
ਸਹੀ ਗੱਲ ਆ ਜੀ।
5:30 6 ਵਜੇ ਆਉਣੇ ਆ ਹੁਣ, ਤੇ ਬਾ ਹੁਣ ਚਵਾਈ ਹੋ ਜਾਣੀ ਆ ਬਸ ਮਈਆਂ ਦੀ।
5:30 6 ਦਾ ਟਾਈਮ ਆ ਜੀ, ਸ਼ਾਮ ਨੂੰ ਹੀ ਵੀਡੀਓ ਬਣਾ ਰਹੇ ਆ। ਬੱਚਾ ਇਹਦਾ ਕੱਟਾ ਲਿਆਈ ਵੀਰੇ ਪਾਣੀ।
ਬੱਚਾ ਦਿਖਾ ਦੇ।
ਬਾਕੀ ਚਵਾਈ ਕਰਕੇ ਸਾਰਿਆਂ ਦੇ ਦਿਖਾ ਦਿੰਨੇ ਆਪਾਂ। ਵੀਡੀਓ ਥੋੜੀ ਲੰਬੀ ਹੋ ਜਾਂਦੀ ਆ, ਪਰ ਤਾਂ ਕਰਾ ਦਿੰਨੇ ਆ ਕਿਉਂਕਿ
ਤਾਂ ਆਪਾਂ ਬੱਚੇ ਲਾ ਕੇ ਪਹਿਲਾਂ ਮਈਆਂ ਕੇਰਾਂ ਪਸਮਾ ਦੀਦੀਆਂ ਯਾਰ ਵੀਰੇ।
ਸਹੀ ਗੱਲ ਹੈ ਜੀ। ਇਹ ਬੇਨਤੀ ਸੀ ਬਈ ਪਹਿਲਾਂ ਪਸਮਾਈਆਂ ਹੁੰਦੀਆਂ ਗੀਆਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਤਾਂ ਕਿ ਥੋੜਾ ਜਿਹਾ ਟਾਈਮ ਬਚ ਸਕੇ।
ਹਾਂਜੀ, ਤੇ ਇੱਕ ਦੋ ਪਸ਼ੂ ਹੋਵੇ ਤਾਂ ਚੱਲ ਬੰਦਾ ਟਾਈਮ ਤੇ ਵੀ ਪਸਮਾ ਲਾਂਦਾ ਨਾ, ਨਹੀਂ ਮੁੜ ਕੇ ਟਾਈਮ ਲੱਗ ਜਾਂਦਾ ਪਸ਼ੂ ਦਾ, ਫਿਰ ਵੀਡੀਓ ਲੰਮੀ ਹੋ ਜਾਂਦੀ ਆ।
ਸਹੀ ਗੱਲ ਹੈ ਜੀ। ਬਾਕੀ ਕੋਸ਼ਿਸ਼ ਹੁੰਦੀ ਆ ਜੀ ਕਿ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ, ਜੇ ਕੋਈ ਪੱਖ ਵੀਰੇ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਆ ਜੀ।
ਉਹ ਆਪਾਂ ਵੀਰੇ ਕਈ ਵਾਰ ਤੁਹਾਨੂੰ ਵੀ ਨਹੀਂ ਪਤਾ ਲੱਗਦਾ, ਆਪਾਂ ਪਹਿਲਾਂ ਦੱਸ ਕੇ ਹੀ ਦਵਾਂਗੇ।
ਠੀਕ ਆ ਜੀ, ਜੇ ਕੋਈ 19 21 ਹੋਏ।
ਹਾਂਜੀ, ਕੋਈ ਆਈ ਨਹੀਂਗਾ ਆਪਾਂ ਵੀਡੀਓ ਪਾਉਣਾ ਕੁਝ ਹੋਰ ਤੇ ਵਿੱਚੋਂ ਘਰੇ ਜਾ ਕੇ ਨਿਕਲੂ ਕੁਝ ਹੋਰ।
ਸਹੀ ਗੱਲ ਹੈ ਜੀ, ਕਈ ਵਾਰ ਨਹੀਂ ਵੀ ਨਿਗਾਹ ਪੈਂਦੀ।
ਕਿਹੜਾ ਵੀਡੀਓ 'ਚ ਹੋਇਆ ਉਹੀ ਘਰੇ ਜਾ ਕੇ ਨਿਕਲੂ ਆਪਣੇ।
ਠੀਕ ਹੈ ਜੀ, ਠੀਕ ਆ ਬਾਈ। ਬਾਕੀ ਚਵਾਈ ਇਹਦੀ ਵੀ ਚੈੱਕ ਕਰ ਸਕਦੇ, ਥਣ ਪੂਰਾ ਮੋਟਾ ਲੱਗਿਆ ਵਾ।
ਚਵਾਈ ਇੱਕ ਨੰਬਰ ਆ ਯਾਰ ਪੋਲੀ।
ਲਓ ਜੀ,
ਪੂਰੀ ਭੂਕ ਵਰਗੀ ਚਵਾਈ ਆ। ਇੱਧਰ ਦੀ ਮਾਰ ਦੇ ਕੈਮਰਾ, ਕਈ ਵਾਰ ਆਪਾਂ ਦੇਖ ਚਵਾਈ
ਲਓ ਜੀ, ਚੈੱਕ ਕਰ ਸਕਦੇ ਹੋ ਚਵਾਈ ਦੀ ਇੱਕ ਮੋਹਰ।
ਆਰਾਮ ਨਾਲ 17 18 18 ਕਿਲੋ ਖੁੱਲਾ ਦੁੱਧ ਦੇਣਗੀਆਂ ਪੂਰੀ, ਬੰਦਾ ਸੇਵਾ ਕਰਨ ਵਾਲਾ ਹੋਵੇ ਭਰਾ।
ਅੱਜ 15 ਕਿਲੋ ਭਾਂਡੇ 'ਚ ਪਾ ਕੇ ਲੈ ਜਾਣਾ।
ਮੈਂ ਕਹਿੰਦਾ ਜੋਕ ਕੇ ਲੈ ਕੇ ਜਾਵੇ ਵੀਰੇ ਯਾਰ।
ਠੀਕ ਹੈ ਜੀ। ਅੱਗੇ ਵੀਰੇ 6 ਨੰਬਰ ਜੀ,
ਉਹ ਚਾਰ ਦੰਦਾ ਕੱਟੀ ਆ ਫੜੋ, ਸੂਆ ਪਹਿਲਾ।
ਸੂਆ ਜੀ, ਸੂਆ ਪਹਿਲਾਂ ਤੇ ਹਾਈਟ ਬਈ ਮੱਝਾਂ ਵੱਡੀਆਂ ਦੇ ਬਰੋਬਰ ਆਉਂਦੀ ਹੈ ਇਹਦੀ।
ਮੈਂ ਕਹਿੰਦਾ ਚਾਰ ਦੰਦਾ ਕੱਟੀ ਆ, ਰੰਗ ਪਾਲਸ਼ ਦੇਖ।
ਕੁਆਲਿਟੀ ਚੈੱਕ ਕਰੋ, ਮੂੰਹ ਤੋਂ ਚਾਰ ਦੰਦ ਆ ਤੇ ਵੱਡੀਆਂ ਮੱਝਾਂ ਦੇ ਬਰੋਬਰ ਹਾਈਟ ਆ ਜੀ।
ਹਾਂਜੀ,
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਵੀਰੇ ਇਹਨੂੰ ਹੋਈ ਗਏ ਅੱਜ 12 13 ਦਿਨ ਖੁੱਲੇ ਹੋ ਗਏ ਇਹਨੇ ਆਰਾਮ ਨਾਲ।
12 ਤੋਂ 13 ਦਿਨ ਹੋ ਗਏ ਜੀ। ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੁੰਡਾ ਗੋਲ ਸਿੰਗ ਆ ਜੀ।
ਅੱਜ ਤਰੀਕ ਹੈਗੀ ਆ 16,
ਠੀਕ ਹੈ ਜੀ। ਬਾਕੀ ਆ ਵੈਸੇ ਹੀ ਆ ਬਈ ਮਾੜੀ ਜਿਹੀ ਬੁੱਬ ਜੇ।
ਹਾਂ 10 ਦਿਨ ਹੋ ਗਏ ਵੀਰੇ ਅੱਜ ਇਹਨੂੰ। ਉਹ ਤਾਂ ਬਾਈ ਉਹੀ ਆ, ਆ ਮਾੜਾ ਰੋਕਿਓ ਡੈਡੀ।
ਠੀਕ ਹੈ ਜੀ, ਆਪਾਂ ਤਾਂ ਦਿਖਾ ਦਿੰਨੇ ਆ ਕਿਉਂਕਿ ਕਿਸੇ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾਗਾ।
ਨਹੀਂ ਨਹੀਂ, ਉਹ ਆਪਾਂ ਪਹਿਲਾਂ ਦੱਸ ਕੇ ਹੀ ਦਵਾਂਗੇ ਵੀਰੇ।
ਲਓ ਜੀ,
ਆ ਤਾਂ ਉਹੀ ਆ ਮਣ ਮਣਾ ਜਾ ਨਾ ਇਹ ਚ ਕੁਛ ਆਉਂਦਾ।
ਵੈਸੇ ਹੀ ਆ। ਠੀਕ ਹੈ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਚਾਰ ਦੰਦ ਆ, ਮਗਰ ਉਹਦੇ ਮਾਰੀ
12-13 ਦਿਨ ਹੋ ਗਏ ਜੀ, 12-13 ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ? ਬਾ ਬੰਨ ਲਿਓ ਜੀ, ਜੋਕ ਕੇ ਦੇ ਦਾਂਗੇ।
14 ਕਿਲੋ ਦੁੱਧ ਹੈਗਾ ਨੈਟ, ਜੋ ਕੇ ਲੈ ਜੇ 14 ਦੇ 15 ਦੇ ਵਿਚਾਲੇ ਤਿਆਰ ਆ।
ਠੀਕ ਆ, ਬੰਨ ਲਿਓ ਜੀ ਇੱਧਰਲੇ ਪਾਸੇ, ਇਹਦੀਆਂ ਵੀ ਆਪਾਂ ਧਾਰਾਂ ਮਰਾ ਦਿੰਨੇ ਆ।
ਬੰਦ ਹੋ
ਜਿਹੜਾ ਹਵਾਨਾ ਬਈ HF ਮੱਝਾਂ ਗਾਈਆਂ ਵਰਗਾ ਤਿਆਰ ਕਰੀ ਬੈਠੀ ਆ ਜੀ।
ਗਾਈਆਂ ਵਾਲਾ ਲੇਵਾ ਯਾਰ, ਕੋਈ ਆਪਣੇ ਕਿਹੜੇ ਏਖੜ ਲੱਗੀਆਂ ਵਾ ਮਈਆਂ।
ਸਹੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਬਾਈ?
ਹਾਂਜੀ, ਬੂਰਾ ਵਾ ਇਹਦੇ ਮਗਰ।
ਠੀਕ ਆ ਜੀ, ਬੱਚਾ ਇਹਦੇ ਮਗਰ ਵੀ ਕੱਟਾ ਹੀ ਆ ਜੀ।
ਆਹ ਝੋਟੀ ਦੀ ਆਪਾਂ ਸ਼ੌਂਕ ਨੂੰ ਵੀਡੀਓ ਵੀ ਪਾਈ ਵੀ ਸੀ, ਪਾਈ ਸੀ ਆ, ਉਹ ਆ ਝੋਟੀ ਆ।
ਹਾਂਜੀ, ਪਾਈ ਸੀਗੀ ਜੀ। ਠੀਕ ਹੈ ਜੀ, ਉਹ ਝੋਟੀ ਆ ਪਹਿਲਾਂ ਹੀ।
15 ਕਿਲੋ ਦੁੱਧ ਉਵੇਂ ਤਾਂ ਆਪਾਂ 14 ਦੱਸ ਕੇ ਦਵਾਂਗੇ।
ਅੱਜ ਦਾ 15 ਕਿਲੋ ਜੋਕ ਕੇ ਲੈ ਜੇ।
ਹਾਂ, 14 ਚੋਕੇ ਲੈ ਕੇ ਜਾਵੇ ਯਾਰ।
ਠੀਕ ਹੈ ਜੀ, ਦੋ ਟਾਈਮ ਚਾਰ ਟਾਈਮ।
ਮੈਂ ਕਹਿੰਦਾ ਝੋਟੀ ਪਹਿਲਾ ਸੂਆ ਯਾਰ 16 ਕਿਲੋ ਤੋਂ ਬਾਹਰ ਦੁੱਧ ਪਾ ਦੂਗੀ। ਇਹ ਮੈਲਾ ਚੱਲਣਾ ਵਾ, 4 ਤਰੀਕ ਦੀ ਸੂਈ ਵੀ ਆ, 12 ਦਿਨ ਹੋ ਗਏ ਅੱਜ।
ਥਣ ਪੂਰਾ ਟੌਪ ਦਾ, ਇੱਕੋ ਜਿਹੇ ਸਾਈਜ਼ ਦੇ। 12 ਦਿਨ ਹੋ ਗਏ ਜੀ।
ਹਾਂਜੀ,
ਬੱਚਾ ਮਗਰ ਆ ਜਾਂਦਾ ਬੂਰਾ ਕੱਟਾ ਜੀ।
ਆ ਫੜਾਈ ਪਾਣੀ।
ਪਾਣੀ ਫੜਾ ਦਿਓ ਜੀ। ਧਾਰਾਂ ਇਹਦੀਆਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਨੇ ਆ ਜੀ। ਬਾਕੀ ਆਮ ਮੱਝਾਂ ਦੇ ਥਣ ਵੱਡੇ ਛੋਟੇ ਹੁੰਦੇ ਆ, ਪਰ ਇਹਦੇ ਚਾਰ ਜਮਾ ਇੱਕੋ ਜਿਹੇ ਆ।
ਪਿਓਰ ਚਾਰ ਦੰਦ ਆ। ਮੈਂ ਕਹਿੰਦਾ ਯਾਰ ਆਪਣੇ ਸਾਰੇ ਮਾਲ ਦੀ ਸਾਈਜ਼ ਗੈਪ ਵੀ ਉਨਾ ਹੀ ਉਨਾ ਹੋਊ ਸਾਰੇ ਪਸ਼ੂਆਂ ਦਾ।
ਸਹੀ ਗੱਲ ਹੈ ਜੀ। ਨਾਲੇ ਸੋਹਣਾ ਸਾਈਜ਼ ਆ, ਐ ਨਹੀਂ ਕੋਈ ਵੱਡੇ ਨਹੀਂ ਕੋਈ ਛੋਟੇ ਨਹੀਂ ਗੇ, ਪੂਰੇ ਹੱਥੀ ਚਵਾਈ ਵਾਲੇ ਆ। ਚਵਾਈ ਦੀ ਇੱਕ ਨੰਬਰ ਆ ਜਮਾ।
ਚਾਰੂ ਇੰਨੀ ਆ, ਸੀਲ ਪੂਛ ਚੱਕ ਲਈ ਦੇਖ ਲਾ ਲੈ।
ਲਓ ਜੀ, ਸਹੀ ਗੱਲ ਹੈ ਜੀ। ਸੀਲ ਸਲੱਗ ਤੇ ਥਣਾਂ ਦਾ ਓਕੇ ਹੋਵੇ ਪਸ਼ੂ, ਦੁੱਧ ਬਈ ਸੇਵਾ ਦਾ ਹੁੰਦਾ।
ਮੈਂ ਕਹਿੰਦਾ ਯਾਰ ਬਾਈ ਦੁੱਧ ਆਉਂਦੇ ਕਾਹਨੂੰ ਭਲਾ ਅੱਧਾ ਕਿਲੋ ਘੱਟ ਦੇ ਦੇ, ਪਸ਼ੂ ਸੀਲ ਜ਼ਰੂਰੀ ਹੁੰਦਾ ਚਾਹੀਦਾ।
ਸਹੀ ਗੱਲ, ਸੀਲ ਸੀਲ ਜ਼ਰੂਰੀ ਹੁੰਦਾ, ਸਹੀ ਗੱਲ ਹੈ।
ਉਹਦੇ ਕਾਹਨੂੰ ਭਲਾ 20 22 ਕਿਲੋ ਵਾਲੀ ਲੈ ਲਾ, ਲੱਤ ਮਾਰ ਕੇ ਗਾਂਹ ਹੋ ਗਈ, ਫਿਰ ਫਾਇਦਾ ਕੀ ਆ?
ਉਹਦਾ ਤਾਂ ਫਾਇਦਾ ਕੀ ਹੈ ਬਈ, 22 ਕਿਲੋ ਚੋਏ ਦਾ ਵੀ ਕੀ ਫਾਇਦਾ ਜਦੋਂ ਡੋਲ ਹੀ ਗਿਆ।
ਉਹਦਾ ਥੱਲੇ ਹੀ ਡੋਲੇ ਜਾਣਾ ਉਹਦੇ ਕਹਿਣ ਨੂੰ।
ਉਹ ਤਾਂ ਇੱਕ ਕਾਗਜ਼ਾਂ 'ਚ ਹੀ ਰਹਿ ਜਾਣਾ ਬਈ ਹਾਂ 22 ਕਿਲੋ ਦਿੰਦੀ ਹੈ।
ਚਵਾਈ ਆ ਅਸਲ ਆ, ਅਸਲ ਇੰਨੀ ਪੋਲੀ ਧਾਰ ਆਪਣੇ ਪਸ਼ੂਆਂ ਦੀ ਸਾਰਿਆਂ ਦੀ।
ਠੀਕ ਹੈ ਜੀ।
ਇੱਧਰ ਦੀ ਮਾਰਦੇ ਮਾੜਾ ਜਿਹਾ।
ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਮਗਰ ਲੈ ਕੇ ਮਾਰਦੀ ਫਿਰ। ਚਵਾਈ ਦੀਆਂ ਜਮਾ ਓਕੇ ਆ ਜੀ, ਬਸ ਕਰੋ ਜੀ। ਬਾਕੀ ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ।
ਆਹ ਲੈ ਜੀ,
ਆਲ ਇੰਡੀਆ ਡਿਲੀਵਰੀ ਦੀ ਵੀ ਫੈਸਿਲਿਟੀ ਹੈਗੀ ਹੈ ਬਾਈ ਕੋਲ ਤੇ ਰਿਹਾਇਸ਼ ਦੀ ਵੀ ਹੈਗੀ ਆ ਕੋਈ ਆਪਦਾ।
ਰਿਹਾਇਸ਼ ਦਾ ਪ੍ਰਬੰਧ ਪੂਰਾ ਵਾ।
ਠੀਕ ਆ ਜੀ,
ਹੁਣ ਬਸ ਮਹਾਰਾਜ ਸੁੱਖ ਰੱਖੇ, 9ਵੇਂ ਮਹੀਨੇ ਤੋਂ ਬਾਅਦ ਆਪਾਂ ਗਾਵਾਂ ਦਾ ਵੀ ਕੰਮ ਸਟਾਰਟ ਕਰਾਂਗੇ।
ਇੱਕ ਮੰਥ ਤੱਕ।
ਹਾਂਜੀ।
ਠੀਕ ਆ ਜੀ, ਇੱਕ ਮੰਥ ਤੱਕ ਬਾਈ ਕਹਿੰਦਾ ਨਾਲ ਫਿਰ ਗਾਈਆਂ ਵੀ ਲੈ ਕੇ ਆਇਆ ਕਰਾਂਗੇ। ਜਿਹਨੂੰ ਅੱਜ ਦੇ ਐਨੀਮਲ ਚੋਂ ਕੋਈ ਵੀ ਨਗ ਪਸੰਦ ਆਉਂਦਾ, ਸਕਰੀਨ ਦੇ ਥੱਲੇ ਪਾਸੇ ਨੰਬਰ ਚੱਲਦਾ ਰਹਿਣਾ ਜੀ।
ਮੇਰੇ ਕੱਟਤੀ ਵੀਡੀਓ। ਡੈਡੀ ਦਾ ਨਾਂ ਹੈਗਾ ਮੇਰੇ ਦਾ ਮਿੰਟਾ ਜੀ, ਪਿੰਡ ਮੇਰਾ ਬੱਧਣੀ ਖੁਰਦ ਦਾ, ਮੇਰਾ ਨਾਂ ਸਨੀ ਹੈ ਜੀ।
ਠੀਕ ਆ ਜੀ,
ਹਾਂਜੀ, ਉਹ ਸਾਰੇ A to Z ਵਪਾਰੀ ਆਪਣੇ ਬਾਹਰ ਕਿੱਥੇ ਮਾਲ ਮੂਲ ਜਾਂਦਾ, ਸਾਰੇ ਆਲ ਇੰਡੀਆ 'ਚ ਜਾਣਦੇ ਆ।
ਠੀਕ ਆ ਜੀ। ਬਾਕੀ ਕੋਈ ਜਦੋਂ ਤੁਸੀਂ ਪਿੰਡ ਚੋਂ ਪੁੱਛੋਗੇ, ਛੋਟਾ ਜਿਹਾ ਪਿੰਡ ਆ, ਕੋਈ ਬਾਹਲਾ ਵੱਡਾ ਹੈ ਨੀਗਾ।
ਹਾਂਜੀ ਹਾਂਜੀ, ਪਿੰਡ ਦਾ ਆਪਣਾ ਵਾ ਗੁਰਦੁਆਰੇ ਕੋਲੇ ਘਰ ਆ।
ਸਹੀ ਗੱਲ ਹੈ ਜੀ, ਗੁਰਦੁਆਰੇ ਕੋਲ ਗੁਰਦੁਆਰਾ ਸਾਹਿਬ ਜੀ ਬਿਲਕੁਲ ਨਾਲ ਆ ਜੀ, ਆ ਗਲੀ ਆ ਬਸ ਸੰਨ ਚ ਜੀ, ਗੁਰਦੁਆਰਾ ਸਾਹਿਬ ਬਿਲਕੁਲ ਨਾਲ ਆ ਜੀ।
ਹਾਂਜੀ, ਉਧਰ ਮਾਰ ਦਿਓ ਕੈਮਰਾ। ਹਾਂਜੀ ਹਾਂਜੀ,
ਬਾਕੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।